ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਵੀਰ ਜੀ, ਇਹ ਰਾਸ਼ਨ ਕਢਾ ਦੇਣਾ ਸੀਗਾ।
ਰਾਸ਼ਨ ਕਢਵਾ ਦਿੰਦੇ ਹਾਂ। ਛੋਟੋ, ਆ ਰਾਸ਼ਨ ਕੱਢ ਕੇ ਲਿਆ ਪੁੱਤ।
ਵੀਰ ਜੀ, ਕਿੰਨਾ ਕੁ ਟਾਈਮ ਲੱਗੂਗਾ?
ਬਸ ਆ ਰਿਹਾ, ਦੋ ਮਿੰਟ ਰੁਕਿਓ। ਛੋਟੂ, ਲਿਆ ਯਾਰ ਸਮਾਨ। ਲੈ ਇੱਧਰ ਫੜਾ ਦੇ। ਲਓ ਜੀ, ਪੈਂਤੀ ਸੌ ਹੋ ਗਿਆ ਜੀ ਤੁਹਾਡਾ।
ਆ ਪੈਸੇ।
ਇਹ ਤਾਂ ਪੰਦਰਾਂ ਸੌ ਹੀ ਆ।
ਹਾਂ ਵੀਰੇ, ਬਾਕੀ ਮੈਂ ਦੇ ਦੂੰਗੀ ਦੋ ਤਿੰਨ ਦਿਨਾਂ ਤੱਕ।
ਉਹ ਦੋ ਤਿੰਨ ਦਿਨਾਂ ਤੱਕ ਨਹੀਂ, ਇਹ ਤਾਂ ਤੁਹਾਡਾ ਪੰਦਰਾਂ ਸੌ ਪਿਛਲਾ ਹੀ ਖੜਾ ਵਾ। ਤੁਸੀਂ ਉਦੋਂ ਵੀ ਆਏ ਸੀ, ਦੋ ਦਿਨ ਕਹਿ ਕੇ ਗਏ, ਮੁੜ ਕੇ ਆਏ ਹੀ ਨਹੀਂ।
ਵੀਰੇ, ਤੁਹਾਡੇ ਕੋਲ ਹੀ ਤਾਂ ਸਮਾਨ ਲਈਦਾ, ਥੋੜਾ ਜਿਹਾ ਤਾਂ ਲਿਹਾਜ਼ ਕਰੋ, ਮੈਂ ਦੇ ਜੂੰਗੀ, ਜ਼ਰੂਰੀ ਆ ਸਮਾਨ ਉਹ।
ਨਹੀਂ, ਪਤਾ ਕੀ ਹੈ ਜੀ, ਮੇਰੀ ਗੱਲ ਸੁਣੋ, ਅਸੀਂ ਵੀ ਦੁਕਾਨਦਾਰੀ ਕਰਦੇ ਹਾਂ। ਇਹ ਸਮਾਨ ਚੋਂ ਅਸੀਂ ਤਿੰਨ ਚਾਰ ਹਜ਼ਾਰ ਰੁਪਏ ਕੀ ਕਮਾ ਲੈਣਾ, ਸੌ ਦੋ ਸੌ ਬਚਣਾ ਨੀਗਾ। ਪਹਿਲਾਂ ਵੀ ਤੁਸੀਂ ਦੋ ਦਿਨ ਕਹਿ ਗਏ ਹੋ, ਅੱਜ ਡੇਢ ਦੋ ਮਹੀਨੇ ਆ ਦੇਖੋ ਤਰੀਕ ਪਾਈ ਹੋਈ ਆ ਸਾਡੇ ਕੋਲ ਤਾਂ।
ਵੀਰੇ, ਅੱਗੇ ਵੀ ਤਾਂ ਦੇ ਹੀ ਦਿੰਨੇ ਆ, ਮੈਂ ਦੇ ਦੂੰਗੀ, ਜਲਦੀ ਹੀ ਦੇ ਦੂੰਗੀ।
ਇਹ ਤਾਂ ਤੁਸੀਂ ਪਿਛਲੀ ਵਾਰ ਵੀ ਕਿਹਾ ਸੀਗਾ ਵੀ ਮੈਂ ਦੇ ਜੂੰਗੀ, ਤੁਸੀਂ ਉਦੋਂ ਵੀ ਨਾ ਦੋ ਦਿਨ ਗਏ ਸੀ ਸਿਰਫ। ਤੁਸੀਂ ਆਪ ਦੇਖੋ, ਇਹ ਤੁਸੀਂ ਡੇਢ ਦੋ ਮਹੀਨੇ ਬਾਅਦ ਆਉਂਦੇ ਪਏ ਹੋ। ਮੈਨੂੰ ਕਿਹੜਾ ਸ਼ੌਂਕ ਆ।
ਵੀਰੇ, ਜ਼ਰੂਰੀ ਆ, ਬੱਚੇ ਭੁੱਖੇ ਨੇ ਘਰੇ।
ਇਹ ਤੁਹਾਡੀ ਗੱਲ ਸਾਰੀ ਸਹੀ ਆ, ਪਰ ਇੱਦਾਂ ਹੀ ਜੇ ਮੇਰੇ ਕੋਲ ਦਸ ਜਣੇ ਰੋਜ਼ ਦੇ ਇੱਦਾਂ ਦੇ ਆਉਣਗੇ ਤਾਂ ਮੈਂ ਕਿੱਥੇ ਜਾਊਂਗਾ ਜੀ? ਮੈਨੂੰ ਵੀ ਦੱਸੋ ਨਾ, ਅਸੀਂ ਵੀ ਦੁਕਾਨ 'ਚ ਸਮਾਨ ਪਾਉਣਾ, ਅਸੀਂ ਗੁਰਦੁਆਰੇ ਰੋਟੀ ਖਾਈਏ ਫਿਰ ਦੱਸੋ।
ਤੁਸੀਂ ਬਸ ਇਸ ਵਾਰੀ ਕਰ ਲਓ ਵੀਰ ਜੀ, ਮੈਂ ਅਗਲੀ ਮੈਂ ਜ਼ਰੂਰ ਦੇ ਦੂੰਗੀ, ਜਲਦੀ ਦੇ ਦੂੰਗੀ।
ਮੇਰੀ ਰਿਕੁਐਸਟ ਹੈ ਜੀ, ਆਹ ਹੱਥ ਜੋੜਦਾ ਜੀ, ਮੈਂ ਨਹੀਂ ਇੱਦਾਂ ਦੇ ਸਕਦਾ।
ਜ਼ਰੂਰੀ ਆ ਵੀਰ ਜੀ, ਪਲੀਜ਼।
ਨਾ ਕਹੋ ਵਾਰ ਵਾਰ, ਨਾ ਕਹੋ। ਛੋਟੂ, ਆਹ ਸਮਾਨ ਰੱਖ ਯਾਰ ਅੰਦਰ।
ਕੁਛ ਤਾਂ ਸਮਝੋ। ਵੀਰੇ, ਮੇਰੀ ਬਹੁਤ ਵੱਡੀ ਮਜਬੂਰੀ ਆ, ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ।
ਦੱਸਣ ਦੀ ਲੋੜ ਵੀ ਨਹੀਂ, ਮੈਂ ਕਿਹੜਾ ਤੁਹਾਡੀ ਮਜਬੂਰੀ ਦਾ ਹੱਲ ਕੱਢ ਦੇਣਾ ਵਾ। ਛੋਟੂ, ਆਹ ਸਮਾਨ ਰੱਖ ਯਾਰ ਅੰਦਰ।
ਵੀਰੇ ਪਲੀਜ਼, ਪਲੀਜ਼ ਵੀਰੇ, ਇਸ ਵਾਰ।
ਨਾ ਕਹੋ ਜੀ, ਆਹ ਹੱਥ ਜੋੜਦਾ, ਨਾ ਕਹੋ, ਨਾ ਕਹੋ ਪਲੀਜ਼, ਨਾ ਕਹੋ, ਹੱਥ ਜੋੜਦਾ, ਨਾ ਕਹੋ ਜੀ, ਨਾ ਕਹੋ, ਨਹੀਂ ਹੋਣਾ ਇਹ, ਨਾ ਕਹੋ ਪਲੀਜ਼।
ਪਲੀਜ਼ ਵੀਰੇ, ਮੈਂ ਹੱਥ ਜੋੜਦੀ ਆ, ਪਲੀਜ਼ ਇਸ ਵਾਰ, ਜ਼ਰੂਰੀ ਆ, ਮੇਰੀ ਗੁੜੀਆ ਭੁੱਖੀ ਆ ਵੀਰੇ ਘਰੇ। ਮੰਨ ਲਓ ਵੀਰ ਜੀ, ਪਲੀਜ਼। ਪਲੀਜ਼ ਏਦਾਂ ਨਾ ਕਰੋ।
ਛੋਟੂ, ਆਹ ਰੱਖ ਯਾਰ ਸਮਾਨ ਅੰਦਰ।
ਵੀਰ ਜੀ, ਬਸ ਇਸੇ ਵਾਰੀ ਬਸ।
ਨਾ ਕਹੋ ਜੀ, ਨਹੀਂ ਹੋਣਾ। ਪਤਾ ਕੀ ਹੈ ਜੀ, ਸਮਾਨ ਉਦੋਂ ਹੀ ਮਿਲਣਾ ਜਦੋਂ ਪੈਸੇ ਲਿਆਉਂਗੇ ਜੀ, ਇੱਦਾਂ ਨਹੀਂ ਦੇ ਸਕਦੇ ਅਸੀਂ, ਸਾਡੀ ਵੀ ਮਜਬੂਰੀ ਆ।
ਵੀਰੇ, ਮੈਂ ਦੇ ਦੂੰਗੀ, ਜਲਦੀ ਹੀ ਦੇ।
ਨਾ ਕਹੋ ਜੀ, ਵਾਰ ਵਾਰ ਨਾ ਕਹੋ ਜੀ।
ਮੇਰੇ ਤੋਂ ਹੱਥ ਜੜਾ ਲਓ, ਜ਼ਰੂਰੀ ਆ ਵੀਰ ਜੀ।
ਮੈਂ ਹੱਥ ਜੋੜਦਾ ਜੀ, ਨਹੀਂ ਹੋ ਸਕਦਾ ਇਹ, ਨਹੀਂ ਹੋ ਸਕਦਾ।
ਇਸ ਵਾਰ ਕਰ ਦਿੰਦੇ, ਅੱਗੇ ਤੋਂ ਨਹੀਂ ਏਦਾਂ ਹੋਊਗਾ ਕਦੇ ਲੇਟ।
ਨਾ ਕਹੋ ਜੀ, ਵਾਰ ਵਾਰ ਨਾ ਕਹੋ, ਮੈਂ ਤਾਂ ਆਪ ਹੱਥ ਜੋੜਦਾ, ਬਸ ਇਹੀ ਕਹਿ ਸਕਦਾ।
ਮੰਮਾ ਹਜੇ ਤੱਕ ਨਹੀਂ ਆਏ, ਕਿੰਨੀ ਦੇਰ ਹੋ ਗਈ ਉਹਨਾਂ ਨੂੰ ਗਿਆ ਨੂੰ। ਮੈਨੂੰ ਕਹਿੰਦੇ ਸੀ ਮੈਂ ਰਾਸ਼ਨ ਲੈ ਕੇ ਆਊਂ।